ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ ਫਿਰ ਤੋਂ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਔਰ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਪ੍ਰਾਰਥਨਾ ਕੀਤੀ ਜਾਏਗੀ ਔਰ ਨਾਲ ਹੀ ਨਾਲ ਖੁਦਾਵੰਦ ਦਾ ਕਲਾਮ ਤੁਹਾਡੇ ਨਾਲ ਸਾਂਝਾ ਕੀਤਾ ਜਾਏਗਾ। ਔਰ ਮੈਂ ਆਸ ਰੱਖਦੀ ਤੇ ਔਰ ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਇਸ ਵਚਨ ਦੇ ਦੁਆਰਾ ਔਰ ਪ੍ਰਾਰਥਨਾ ਦੇ ਦੁਆਰਾ ਪਰਮੇਸ਼ਰ ਦੇ ਅਨੁਗ੍ਰਹਿ ਨੂੰ, ਪਰਮੇਸ਼ਰ ਦੀ ਦਇਆ ਨੂੰ, ਪਰਮੇਸ਼ਰ ਦੀ ਸ਼ਕਤੀ ਨੂੰ ਪ੍ਰਾਪਤ ਕਰੋਗੇ। ਹਾਲੇਲੂਇਆ। ਖੁਦਾਵੰਦ ਦੇ ਪਿਆਰੇ ਲੋਕੋ, ਜਿੱਦਾਂ ਕਿ ਕੱਲ ਅਸੀਂ ਖੁਦਾ ਦੇ ਕਲਾਮ ਦੇ ਵਿੱਚੋਂ ਨੀਤੀ ਵਚਨ 16 ਪੜ੍ਹਿਆ ਸੀ ਔਰ ਅਸੀਂ ਜਾਣਿਆ ਸੀ ਕਿ ਮਨ ਦੀਆਂ ਜਿਹੜੀਆਂ ਇੱਛਾਵਾਂ ਨੇ, ਮਨ ਦੀਆਂ ਜਿਹੜੀਆਂ ਸੋਚਾਂ ਵਿਚਾਰ ਨੇ, ਸਭ ਕੁਝ ਮਨੁੱਖ ਦੇ ਹੱਥ ਵੱਸ ਵਿੱਚ ਹਨ। ਹਾਲੇਲੂਇਆ। ਕਿਉਂਕਿ ਮਨ ਦੀ ਯੁਕਤੀ ਜੋ ਵੀ ਇਨਸਾਨ ਬਣਾਉਂਦਾ, ਉਹ ਸਭ ਕੁਝ ਮਨੁੱਖ ਦੇ ਹੱਥ ਦੇ ਵਿੱਚ ਹੈ। ਮਨੁੱਖ ਚਾਹਵੇ ਤਾਂ ਉਸ ਮਨ ਦੀ ਯੁਕਤੀਆਂ ਨੂੰ ਸਹੀ ਕਰ ਸਕਦਾ, ਮਨੁੱਖ ਚਾਹੇ ਤਾਂ ਉਸ ਮਨ ਦੀ ਯੁਕਤੀਆਂ ਨੂੰ ਬੁਰੇ ਟਰੈਕ ਤੇ ਲੈ ਕੇ ਜਾ ਸਕਦਾ। ਇਹ ਸਭ ਕੁਝ ਮਨੁੱਖ ਦੇ ਹੱਥ ਵਿੱਚ ਪਰਮੇਸ਼ਵਰ ਨੇ ਦੇ ਦਿੱਤਾ। ਹਾਲੇਲੂਇਆ। ਕੱਲ ਅਸੀਂ ਵਚਨ ਦੇ ਵਿੱਚ ਇਹ ਵੀ ਜਾਣਿਆ ਸੀ ਕਿ ਪਰਮੇਸ਼ਵਰ ਨੇ ਕਿਸ ਤਰ੍ਹਾਂ ਇੱਕ ਮਨੁੱਖ ਦੀ ਉਤਪਤੀ ਕੀਤੀ ਹੈ, ਕਿੱਦਾਂ ਪਰਮੇਸ਼ਵਰ ਨੇ ਮਨੁੱਖ ਨੂੰ ਸਿਰਜਿਆ ਤੇ ਉਹਦੇ ਵਿੱਚ ਆਪਣੇ ਜੀਵਨ ਦੇ ਸਵਾਸ ਫੂਕ ਦਿੱਤੇ ਤੇ ਉਹਨੂੰ ਜੀਵਤ ਪ੍ਰਾਣੀ ਬਣਾਇਆ। ਹਾਲੇਲੂਇਆ। ਅੱਜ ਅਸੀਂ ਜਾਣਾਂਗੇ ਕਿ ਕਿਸ ਤਰ੍ਹਾਂ ਅਸੀਂ ਆਪਣੇ ਸੋਚਾਂ ਤੇ ਵਿਚਾਰਾਂ ਦੇ ਉੱਤੇ ਕਾਬੂ ਰੱਖ ਕੇ ਅਸੀਂ ਪਰਮੇਸ਼ਵਰ ਦੇ ਕੋਲੋਂ ਉਹ ਸਭ ਹਾਸਲ ਕਰੀਏ ਜੋ ਪ੍ਰਭੂ ਸਾਨੂੰ ਦੇਣਾ ਚਾਹੁੰਦਾ। ਹਾਲੇਲੂਇਆ। ਖੁਦਾਵੰਦ ਦੇ ਪਿਆਰੇ ਲੋਕੋ, ਪਰਮੇਸ਼ਵਰ ਸਾਨੂੰ ਇਸ ਧਰਤੀ ਤੇ ਬਹੁਤ ਕੁਝ ਦੇਣ ਦੇ ਲਈ ਆਇਆ। ਪਰਮੇਸ਼ਵਰ ਚਾਹੁੰਦਾ ਹੈ ਕਿ ਮੇਰੇ ਲੋਕ ਜਿਹੜੇ ਮੇਰੇ ਪਿੱਛੇ ਚੱਲਦੇ ਨੇ, ਆਪਣਾ ਕਰੂਸ ਉਠਾ ਕੇ ਉਹ ਜੀਵਨ ਦੀ ਹਰ ਖੁਸ਼ੀ ਨੂੰ ਹਾਸਲ ਕਰਨ, ਜੀਵਨ ਦੀ ਹਰ ਇੱਕ ਚੀਜ਼ਾਂ ਨੂੰ ਉਹ ਆਨੰਦ ਮਾਣਨ, ਜੋ ਵੀ ਧਰਤੀ ਤੇ ਉਹਨਾਂ ਦੇ ਲਈ ਮੈਂ ਰੱਖਿਆ ਉਹ ਲੈਣ, ਆਨੰਦ ਕਰਨ, ਖੁਸ਼ੀ ਮਨਾਉਣ, ਦੁੱਖ ਦੀ ਰੋਟੀ ਉਹ ਨਾ ਖਾਣ। ਹਾਲੇਲੂਇਆ। ਪਰ ਅੱਜ ਅਸੀਂ ਦੇਖਦੇ ਹਾਂ, ਅੱਜ ਬਹੁਤ ਸਾਰੇ ਲੋਕ ਦੁੱਖ ਦੀ ਰੋਟੀ ਖਾ ਰਹੇ ਨੇ, ਮਤਲਬ ਬਹੁਤ ਹਾਰਡ ਵਰਕਿੰਗ ਉਹਨਾਂ ਨੂੰ ਕਰਨੇ ਪੈ ਰਹੀ ਹੈ। ਹਾਰਡ ਵਰਕਿੰਗ ਕਰਨ ਤੋਂ ਬਾਅਦ ਵੀ ਕੁਝ ਵੀ ਪੱਲੇ ਨਹੀਂ ਪੈਂਦਾ, ਬਲਕਿ ਕਰਜ਼ ਹੀ ਸਾਹਮਣੇ ਦਿਖਾਈ ਦਿੰਦੇ ਨੇ, ਬਿਮਾਰੀਆਂ ਹੀ ਸਾਹਮਣੇ ਦਿਖਾਈ ਦਿੰਦੀਆਂ ਨੇ, ਕਲੇਸ਼ ਘਰਾਂ 'ਚ ਦਿਖਾਈ ਦਿੰਦੇ ਨੇ, ਨਸ਼ਾ ਘਰਾਂ ਵਿੱਚ ਦਿਖਾਈ ਦਿੰਦਾ। ਇਹ ਕਿਉਂ ਖੁਦਾਵੰਦ ਦੇ ਪਿਆਰੇ ਲੋਕੋ? ਕਿਉਂਕਿ ਅਸੀਂ ਆਪਣੀਆਂ ਜਿਹੜੀਆਂ ਮਨ ਦੀਆਂ ਯੁਕਤੀਆਂ ਨੇ ਉਹਨਾਂ ਨੂੰ ਸਹੀ ਨਹੀਂ ਕਰਦੇ, ਮਨ ਦੀਆਂ ਜਿਹੜੀਆਂ ਉਤਪਤ ਕੀਤੀ ਗਈਆਂ ਅਭਿਲਾਸ਼ਾਂ ਉਹ ਸਹੀ ਨਹੀਂ ਰੱਖਦੇ। ਸਾਡੀਆਂ ਜੋ ਮਨ ਦੀਆਂ ਯੁਕਤੀਆਂ ਉਹ ਬੁਰੇ ਵਿਚਾਰਾਂ ਦੀਆਂ ਹਨ, ਸਾਡੇ ਮਨ ਦੀਆਂ ਯੁਕਤੀਆਂ ਸਹੀ ਤਰੀਕੇ ਦੀਆਂ ਨਹੀਂ ਹਨ। ਅਗਰ ਸਾਡੇ ਮਨ ਦੀਆਂ ਯੁਕਤੀਆਂ ਸਹੀ ਤਰੀਕੇ ਦੀਆਂ ਹੋਣ, ਭਲਾਈਆਂ ਵਾਲੀਆਂ ਹੋਣ, ਚੰਗਾਈਆਂ ਵਾਲੀਆਂ ਹੋਣ, ਤੇ ਪਰਮੇਸ਼ਰ ਸਾਨੂੰ ਬਲੈਸ ਕਰਦਾ, ਪਰਮੇਸ਼ਰ ਸਾਨੂੰ ਆਸ਼ੀਸ਼ ਕਰਦਾ ਤੇ ਹਰ ਉਹ ਚੀਜ਼ ਸਾਨੂੰ ਪ੍ਰਦਾਨ ਕਰਦਾ ਜੋ ਪ੍ਰਭੂ ਨੇ ਸਾਡੇ ਲਈ ਰੱਖੀ ਹੈ, ਤੁਹਾਡੇ ਲਈ ਰੱਖੀ ਹੈ। ਹਾਲੇਲੂਇਆ। ਅੱਗੇ ਵਧਣ ਤੋਂ ਪਹਿਲਾਂ ਆਓ ਅਸੀਂ ਪ੍ਰਾਰਥਨਾ ਵਿੱਚ ਚੱਲਦੇ ਹਾਂ ਔਰ ਪਰਮੇਸ਼ਰ ਦੇ ਪਵਿੱਤਰ ਰੂਹ ਦੀ ਅਗਵਾਈ ਨੂੰ ਮੰਗਦੇ ਹਾਂ ਕਿ ਪਵਿੱਤਰ ਰੂਹ ਆਦੇ ਵਚਨ ਦੇ ਦੁਆਰਾ ਸਾਨੂੰ ਬਹੁਤ ਕੁਝ ਸਮਝਾਏ, ਕਿਉਂਕਿ ਪਵਿੱਤਰ ਰੂਹ ਤੋਂ ਬਿਨਾਂ ਅਸੀਂ ਵਚਨ ਨੂੰ ਚੰਗੀ ਤਰ੍ਹਾਂ ਸਮਝ ਨਹੀਂ ਸਕਦੇ, ਅਸੀਂ ਉਸ ਗਿਆਨ ਨੂੰ ਲੈ ਨਹੀਂ ਸਕਦੇ ਜੋ ਪਰਮੇਸ਼ਰ ਸਾਨੂੰ ਦੇਣਾ ਚਾਹੁੰਦਾ। ਹਾਲੇਲੂਇਆ। ਸਰਵਸ਼ਕਤੀਮਾਨ, ਦਇਆਵਾਨ, ਦਿਆਲੂ, ਕਿਰਪਾਲੂ, ਮਹਾ ਸਾਮਰਥੀ ਪਿਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲਿਆ ਹੋਇਆ, ਆਪਣੇ ਹੱਥਾਂ ਦੇ ਵਿੱਚ ਰੱਖਿਆ ਹੋਇਆ ਪ੍ਰਭੂ ਜੀ।
ਅੱਜ ਦੀ ਸੰਡੇ ਮੀਟਿੰਗ ਵਿੱਚ ਤੁਸੀਂ ਅਦਭੁਤ ਜਲਾਲ ਨੂੰ ਦਿਖਾਇਆ ਪ੍ਰਭੂ, ਰੋਗੀਆਂ ਨੂੰ ਚੰਗਾ ਕੀਤਾ, ਦੁਸ਼ਟ ਆਤਮਾ ਨੂੰ ਬਾਹਰ ਕੱਢਿਆ ਪਿਤਾ ਪਰਮੇਸ਼ਵਰ। ਬਹੁਤ ਸਾਰੇ ਬੰਧਨ ਪ੍ਰਭੂ ਜੋ ਲੋਕਾਂ ਦੇ ਸੀ, ਅੱਜ ਤੁਸੀਂ ਆਪਣੀ ਪ੍ਰੈਜ਼ੈਂਸ ਨੂੰ ਦਿਖਾ ਕੇ ਖੁਦਾ ਉਹਨਾਂ ਦੇ ਬੰਧਨਾਂ ਨੂੰ ਤੋੜਿਆ ਮੇਰੇ ਪਰਮੇਸ਼ਵਰ। ਪਾਵਰਫੁਲ ਪਿਤਾ ਪਰਮੇਸ਼ਵਰ, ਸ਼ਕਤੀਮਾਨੀ ਤੁਸੀਂ ਵਚਨ ਦਿੱਤਾ ਮੇਰੇ ਪਰਮੇਸ਼ਵਰ, ਜਿਹੜਾ ਸਾਡੇ ਹਿਰਦਿਆਂ ਵਿੱਚ ਗਿਆ ਪ੍ਰਭੂ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਫਿਰ ਤੋਂ ਤੁਹਾਡੇ ਪਿਤਾ ਪਵਿੱਤਰ ਆਤਮਾ ਦੀ ਅਗਵਾਈ ਨੂੰ ਮੰਗਦੇ ਹਾਂ ਕਿ ਪ੍ਰਭੂ ਜੀ ਤੁਹਾਡਾ ਪਵਿੱਤਰ ਆਤਮਾ ਸਾਡੀ ਅਗਵਾਈ ਕਰੇ, ਤਾਂ ਕਿ ਅੱਜ ਅਸੀਂ ਇੱਕ ਨਵਾਂ ਹੋਰ ਵਚਨ ਲੈ ਸਕੀਏ ਤੇ ਆਪਣੇ ਜੀਵਨ ਨੂੰ ਸਹੀ ਤਰੀਕੇ ਨਾਲ ਖੁਸ਼ੀਆਂ ਵਿੱਚ ਬਦਲ ਸਕੀਏ। ਹਾਲੇਲੂਇਆ। ਖੁਦਾਵੰਦ ਯਿਸੂ ਮਸੀਹ ਦੇ ਸਾਮਰਥੀ ਜ਼ਿੰਦਾ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ। ਆਓ ਅਸੀਂ ਵਚਨ ਪੜ੍ਹਦੇ ਹਾਂ, ਨੀਤੀ ਵਚਨ 16 ਉਹਦੀ 3 ਨੂੰ ਪੜਾਂਗੇ। ਨੀਤੀ ਵਚਨ 16 ਤੇ ਉਹਦੀ ਹੁਣ 3 ਨੂੰ ਪੜਾਂਗੇ, ਕਿਉਂਕਿ ਕੱਲ ਅਸੀਂ 16:1 ਨੂੰ ਪੜ੍ਹਿਆ ਸੀ, ਅਸੀਂ ਅੱਜ 16:3 ਨੂੰ ਪੜਾਂਗੇ। ਤੇ ਵਚਨ ਵਿੱਚ ਕੀ ਲਿਖਿਆ? ਵਚਨ ਕਹਿੰਦਾ, ਆਪਣੇ ਕੰਮਾਂ ਨੂੰ ਯਹੋਵਾ ਉੱਤੇ ਛੱਡ ਦੇ ਤਾਂ ਤੇਰੇ ਮਨੋਰਥ ਪੂਰੇ ਹੋਣਗੇ। ਪਰਮੇਸ਼ਰ ਦਾ ਕਲਾਮ ਕਹਿੰਦਾ ਕਿ ਆਪਣੇ ਸਾਰੇ ਕੰਮਾਂ ਨੂੰ ਯਹੋਵਾ ਉੱਤੇ ਛੱਡ ਦੇ, ਫਿਰ ਹੀ ਜਿਹੜੇ ਤੇਰੇ ਮਨ ਦੀਆਂ ਯੁਕਤੀਆਂ, ਜਿਹੜੇ ਤੇਰੇ ਮਨੋਰਥ ਆ, ਜਿਹੜੇ ਤੂੰ ਦੇਖਣਾ ਚਾਹੁੰਦਾ ਕਿ ਪੂਰੇ ਹੋਣ, ਉਹ ਫਿਰ ਹੀ ਪੂਰੇ ਹੋਣਗੇ। ਪਰਮੇਸ਼ਰ ਕਹਿੰਦਾ ਸਭ ਕੁਝ ਮੇਰੇ ਉੱਤੇ ਛੱਡ ਦੇ, ਸਾਰੀਆਂ ਚਿੰਤਾਵਾਂ, ਸਾਰੇ ਬੋਝ ਮੇਰੇ ਉੱਤੇ ਸੁੱਟ ਦੇ ਤੇ ਮੈਂ ਤੇਰੇ ਸਾਰੇ ਮਨੋਰਥ ਪੂਰੇ ਕਰਾਂਗਾ। ਅੱਜ ਬਹੁਤ ਸਾਰੇ ਲੋਕ ਨੇ ਇਹ ਕਹਿੰਦੇ ਵੀ ਨੇ ਕਿ ਅਸੀਂ ਪ੍ਰਭੂ ਤੇ ਵਿਸ਼ਵਾਸ ਰੱਖਦੇ ਹਾਂ, ਅਸੀਂ ਚਰਚ ਵੀ ਜਾਂਦੇ ਹਾਂ, ਅਸੀਂ ਬੰਦਗੀ ਵੀ ਕਰਦੇ ਹਾਂ, ਫਿਰ ਵੀ ਉਹਨਾਂ ਦੇ ਬੰਧਨ ਨਹੀਂ ਟੁੱਟਦੇ, ਕਿਉਂਕਿ ਉਹ ਮਜ਼ਬੂਤ ਵਿਸ਼ਵਾਸ ਵਿੱਚ ਨਹੀਂ ਹਨ। ਅਗਰ ਮਜ਼ਬੂਤ ਵਿਸ਼ਵਾਸ ਹੋਵੇ ਕਿ ਪਰਮੇਸ਼ਵਰ ਸਭ ਕੁਝ ਪੂਰਾ ਕਰ ਚੁੱਕਿਆ ਹੈ, ਤੇ ਉਹਨਾਂ ਦੇ ਮਨੋਰਥ ਸਭੇ ਪੂਰੇ ਹੋ ਜਾਂਦੇ ਨੇ। ਅੱਜ ਮਨੋਰਥ ਲੋਕ ਕਹਿੰਦੇ ਨੇ ਕਿ ਸਾਡੇ ਪੂਰੇ ਹੋਣ, ਸਾਡੀਆਂ ਇੱਛਾਵਾਂ ਪੂਰੀਆਂ ਹੋਣ, ਪਰ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ, ਕਿਉਂਕਿ ਸੰਪੂਰਨ ਭਰੋਸਾ ਦੀ ਕਮੀ ਆ। ਕਿਤੇ ਨਾ ਕਿਤੇ ਐਸੇ ਪੁਆਇੰਟ ਹੈ ਜਿੰਨਾ ਕਰਕੇ ਸਾਨੂੰ ਸ਼ੱਕ ਆ, ਪਤਾ ਨਹੀਂ ਪੂਰੇ ਹੋਣਗੇ ਕਿ ਨਹੀਂ ਹੋਣਗੇ। ਆਪਣੀਆਂ ਜਿਹੜੀਆਂ ਕਲਪਨਾਵਾਂ, ਕਲਪਨਾਵਾਂ ਦਾ ਮਤਲਬ ਸਾਡਾ ਜਿਹੜਾ ਦਰਸ਼ਨ ਆ, ਦਰਸ਼ਨ ਮਤਲਬ ਹੋ ਸਕਦਾ ਕਿਸੇ ਦਾ ਦਰਸ਼ਨ ਹੋਵੇਗਾ ਕਿ ਮੈਂ ਕਰਜ਼ ਤੋਂ ਆਜ਼ਾਦੀ ਪਾਵਾਂ, ਮੇਰਾ ਫਾਈਨੈਂਸ ਵਧੇ, ਫੁੱਲੇ ਮੇਰਾ ਫਾਈਨੈਂਸ। ਹੋ ਸਕਦਾ ਕਿਸੇ ਦਾ ਦਰਸ਼ਨ ਹੈ ਕਿ ਮੈਂ ਬਿਮਾਰੀ ਤੋਂ ਆਜ਼ਾਦੀ ਪਾਵਾਂ, ਮੈਂ ਇੱਕ ਚੰਗਾ ਸਵਸਥ ਇਨਸਾਨ ਬਣਾ। ਕਿਸੇ ਦਾ ਦਰਸ਼ਨ ਹੋਵੇਗਾ ਕਿ ਮੇਰੇ ਬੱਚੇ ਪੜ੍ਹੇ ਲਿਖੇ ਹੋ ਕੇ ਬਾਹਰ ਨੂੰ ਜਾਣ, ਬਾਹਰ ਦੀ ਕੰਟਰੀਆਂ ਵਿੱਚ ਰਹਿਣ, ਅੱਛਾ ਜੀਵਨ ਜੀਵਨ। ਉਹ ਕਲਪਨਾਵਾਂ ਹੋ ਸਕਦੀਆਂ, ਦਰਸ਼ਨ ਹੋ ਸਕਦੇ ਨੇ। ਕਿਸੇ ਦਾ ਦਰਸ਼ਨ ਹੋ ਸਕਦਾ ਕਿ ਮੈਂ ਆਤਮਿਕ ਜੀਵਨ ਨੂੰ ਵਧੀਆ ਤਰੀਕੇ ਨਾਲ ਜੀਵਾਂ, ਉਹਨਾਂ ਦਾ ਉਹ ਦਰਸ਼ਨ ਹੋ ਸਕਦਾ। ਸਭਨਾਂ ਦੇ ਅਲੱਗ-ਅਲੱਗ ਦਰਸ਼ਨ ਹੋ ਸਕਦੇ ਨੇ। ਪਰਮੇਸ਼ਰ ਕਹਿੰਦਾ ਆਪਣੀ ਕਲਪਨਾਵਾਂ ਨੂੰ ਯਹੋਵਾ ਉੱਤੇ ਸੁੱਟ ਦੇ ਤਾਂ ਤੇਰੇ ਸਾਰੇ ਮਨੋਰਥ ਪੂਰੇ ਹੋਣਗੇ। ਅਸੀਂ ਕਲਪਨਾਵਾਂ ਤੇ ਕਰ ਲੈਂਦੇ ਹਾਂ, ਪਰ ਕਲਪਨਾਵਾਂ ਕਰਨ ਤੋਂ ਬਾਅਦ, ਯਾਨੀ ਕਿ ਦਰਸ਼ਨ ਬਣਾਉਣ ਤੋਂ ਬਾਅਦ ਅਸੀਂ ਕੀ ਕਰਦੇ ਹਾਂ? ਅਸੀਂ ਉਹਨਾਂ ਦਰਸ਼ਨਾਂ ਤੇ ਭਰੋਸਾ ਨਹੀਂ ਕਰਦੇ।
ਅਸੀਂ ਉਹਨਾਂ ਜੋ ਦਰਸ਼ਨ ਅਸੀਂ ਦੇਖੇ ਆ, ਉਹਨਾਂ 'ਤੇ ਭਰੋਸਾ ਨਹੀਂ ਕਰਦੇ ਕਿ ਇਹ ਪੂਰੇ ਹੋਣਗੇ ਕਿ ਨਹੀਂ ਹੋਣਗੇ। ਥੋੜ੍ਹਾ ਜਿਹਾ ਸਤਾਵ ਆ ਗਿਆ, ਥੋੜ੍ਹਾ ਜਿਹਾ ਦੁੱਖ ਆ ਗਿਆ, ਕੋਈ ਬੱਚਾ ਟੈਸਟ 'ਚੋਂ ਫੇਲ ਹੋ ਗਿਆ, ਬਾਹਰ ਜਾਣਾ ਚਾਹੁੰਦਾ, ਆਈਲੈਟਸ ਕੰਪਲੀਟ ਨਹੀਂ ਹੋ ਰਹੀ, ਅਸੀਂ ਕੀ ਕਰ ਲੈਂਦੇ ਹਾਂ? ਉਹ ਕਲਪਨਾ, ਉਹ ਦਰਸ਼ਨਾਂ ਨੂੰ ਤੋੜ ਦਿੰਦੇ ਹਾਂ। ਅਸੀਂ ਕਹਿੰਦੇ ਹਾਂ ਕਿ ਨਹੀਂ, ਹੈ ਨਹੀਂ ਪ੍ਰਭੂ ਸਾਡੇ ਨਾਲ, ਹੈ ਨਹੀਂ ਪ੍ਰਭੂ ਨੇ ਸਾਡਾ ਕੰਮ ਕੀਤਾ। ਤੇ ਅਸੀਂ ਕੀ ਕਰਦੇ ਹਾਂ? ਉਹਨਾਂ ਕਲਪਨਾਵਾਂ 'ਚੋਂ ਕੀ ਕਰਦੇ ਨੇ? ਖੁਦ ਹੀ ਗਲਤੀਆਂ ਕਰ ਲੈਂਦੇ ਹਾਂ ਤੇ ਉਹ ਕਲਪਨਾਵਾਂ ਝੂਠੀਆਂ ਪੈ ਜਾਂਦੀਆਂ ਨੇ। ਕਿਉਂ ਪੈ ਜਾਂਦੀਆਂ? ਕਿਉਂਕਿ ਅਸੀਂ ਪ੍ਰਭੂ ਦੇ ਸੰਪੂਰਨ ਤਰੀਕੇ ਨਾਲ ਵਿਸ਼ਵਾਸ ਨਹੀਂ ਕੀਤਾ। ਅਸੀਂ ਸੰਪੂਰਨ ਤਰੀਕੇ ਨਾਲ ਵਿਸ਼ਵਾਸ ਕੀਤਾ, ਜੋ ਕਲਪਨਾਵਾਂ ਅਸੀਂ ਬਣਾਈਆਂ, ਜੋ ਅਸੀਂ ਇੱਛਾਵਾਂ ਅਸੀਂ ਬਣਾਈਆਂ, ਦਰਸ਼ਨ ਅਸੀਂ ਬਣਾਇਆ, ਤੇ ਉੱਤੇ ਵਿਸ਼ਵਾਸ ਵੀ ਕਰੀਏ ਕਿ ਪਰਮੇਸ਼ਵਰ ਇਸ ਨੂੰ ਪੂਰੇ ਕਰਨ ਦੀ ਤਾਕਤ ਰੱਖਦਾ ਹੈ। ਤੇ ਪਰਮੇਸ਼ਵਰ ਨੇ ਉਹ ਤਾਕਤ ਸਾਡੇ ਅੰਦਰ ਵੀ ਪਾਈ ਆ ਕਿ ਅਸੀਂ ਉਹਨਾਂ ਸਾਰੀਆਂ ਕਲਪਨਾਵਾਂ ਨੂੰ ਪੂਰੀਆਂ ਕਰ ਸਕੀਏ। ਹਾਲੇਲੂਇਆ। ਅਗਰ ਤੁਸੀਂ ਪਰਮੇਸ਼ਵਰ ਦੇ ਸੰਪੂਰਨ ਭਰੋਸਾ ਰੱਖਦੇ ਹੋ ਤਾਂ ਫਿਰ ਤੁਹਾਨੂੰ ਡਰਨ ਦੀ, ਘਬਰਾਉਣ ਦੀ ਕੋਈ ਲੋੜ ਨਹੀਂ। ਜਿਹੜਾ ਦਰਸ਼ਨ ਤੁਸੀਂ ਬਣਾਇਆ, ਉਹਦੇ ਲਈ ਮਿਹਨਤ ਕਰੋ, ਪੜ੍ਹੋ ਲਿਖੋ। ਅਗਰ ਆਈਲੈਟਸ ਵਾਲਾ ਆਈਲੈਟਸ ਪਾਸ ਨਹੀਂ ਕਰ ਪਾਇਆ ਤਾਂ ਦੇਖਿਓ ਉਹ ਕਮੀ ਕਿੱਥੇ ਹੈ, ਕੀ ਉਹਦੀ ਪੜ੍ਹਾਈ ਪੂਰੀ ਹੈਗੀ ਜੋ ਉਹਨੂੰ ਟਾਈਮ ਪ੍ਰਭੂ ਨੂੰ ਸਟੱਡੀ ਨੂੰ ਦੇਣਾ ਚਾਹੀਦਾ ਉਹ ਦੇ ਪਾ ਰਿਹਾ। ਕਮੀ ਨੂੰ ਲੱਭੋ, ਨਾ ਕਿ ਪਰਮੇਸ਼ਰ ਦੇ ਵੱਲ ਦੇਖੋ ਕਿ ਪਰਮੇਸ਼ਵਰ ਤੂੰ ਕਰਦਾ ਕਿਉਂ ਨਹੀਂ। ਪਰਮੇਸ਼ਰ ਸਭ ਕੁਝ ਕਰਨਾ ਚਾਹੁੰਦਾ, ਪਰ ਪਰਮੇਸ਼ਰ ਤੁਹਾਨੂੰ ਵੀ ਸਟੇਬਲ ਕਰਨਾ ਚਾਹੁੰਦਾ, ਤੁਹਾਨੂੰ ਮਜ਼ਬੂਤ ਕਰਨਾ ਚਾਹੁੰਦਾ ਕਿ ਅੱਗੇ ਜਾ ਕੇ ਤੁਸੀਂ ਧੋਖਾ ਨਾ ਖਾਵੋ। ਅੱਜ ਕਰਜ਼ ਵਾਲਾ ਕਹੇਗਾ ਮੇਰਾ ਕਰਜ਼ ਦੂਰ ਕਿਉਂ ਨਹੀਂ ਹੁੰਦਾ, ਤੇ ਪਰਮੇਸ਼ਰ ਚਾਹੇਗਾ ਕਿ ਉਹ ਇਨਸਾਨ ਮਿਹਨਤ ਕਰੇ ਔਰ ਦਿਮਾਗ 'ਚ ਸੋਚ ਕੇ ਰੱਖੇ ਕਿ ਦੁਬਾਰਾ ਮੈਂ ਕਰਜ਼ ਨਹੀਂ ਲੈਣਾ, ਕਿਉਂਕਿ ਇਹ ਕਰਜ਼ ਮੈਨੂੰ ਸਤਾ ਰਿਹਾ, ਮੈਨੂੰ ਦੁੱਖ ਦੇ ਰਿਹਾ। ਜੋ ਵੀ ਹਾਲਾਤ ਆਉਣ ਮੈਂ ਉਹਨਾਂ ਦਾ ਸਾਹਮਣਾ ਕਰਾਂਗਾ ਤੇ ਮੈਂ ਕਰਜ਼ ਨਹੀਂ ਲਵਾਂਗਾ। ਇਸ ਲਈ ਪਰਮੇਸ਼ਰ ਕਦੀ ਕਦਾਈ ਸਾਡੇ ਦਰਸ਼ਨ ਨੂੰ ਪੂਰਾ ਨਹੀਂ ਕਰਦਾ, ਜਾਂ ਸਾਡਾ ਵਿਸ਼ਵਾਸ ਓਨਾ ਨਹੀਂ ਹੁੰਦਾ ਕਿ ਉਸ ਦਰਸ਼ਨ ਨੂੰ ਪੂਰਾ ਕਰ ਸਕੀਏ। ਹਾਲੇਲੂਇਆ। ਮੇਰਾ ਵਿਸ਼ਵਾਸ ਹੈ ਕਿ ਛੋਟੀ ਜਿਹੀ ਵੀਡੀਓ ਵਿੱਚ ਵੱਡਾ ਮੈਸੇਜ ਤੁਹਾਨੂੰ ਮਿਲ ਚੁੱਕਿਆ ਖੁਦਾਵੰਦ ਦਾ ਕਲਾਮ ਦੇ ਦੁਆਰਾ। ਔਰ ਮੇਰਾ ਵਿਸ਼ਵਾਸ ਹੈ ਕਿ ਤੁਸੀਂ ਅੱਜ ਤੋਂ ਜਿਹੜਾ ਤੁਸੀਂ ਕਲਪਨਾਵਾਂ, ਜਿਹੜੀ ਦਰਸ਼ਨ ਤੁਸੀਂ ਬਣਾਏ ਆ, ਕਿਸੇ ਵੀ ਤਰੀਕੇ ਦੇ ਦਰਸ਼ਨ ਬਣਾਏ ਆ, ਉਹ ਪੂਰੇ ਹੋਣਗੇ ਜਦ ਤੁਸੀਂ ਸਾਰੀਆਂ ਚਿੰਤਾਵਾਂ ਪ੍ਰਭੂ ਦੇ ਉੱਤੇ ਸੁੱਟ ਦੋਗੇ, ਸਾਰੇ ਦਰਸ਼ਨ ਉਹਦੇ ਉੱਤੇ ਸੁੱਟ ਦੋਗੇ। ਪ੍ਰਭੂ ਜੀ, ਅਸੀਂ ਤਾਂ ਦਰਸ਼ਨ ਬਣਾ ਲਏ ਆ, ਹੁਣ ਪੂਰਾ ਤੁਸੀਂ ਕਰਨਾ। ਜਦੋਂ ਅਸੀਂ ਇੱਦਾਂ ਕਰਾਂਗੇ ਔਰ ਦਰਸ਼ਨ ਪੂਰੇ ਹੁੰਦੇ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਇਆ। ਮੇਰਾ ਵਿਸ਼ਵਾਸ ਹੈ ਕਿ ਤੁਸੀਂ ਅੱਜ ਛੂਏ ਜਾ ਚੁੱਕੇ ਹੋ ਪਰਮੇਸ਼ਰ ਦੇ ਪਵਿੱਤਰ ਰੂਹ ਦੇ ਦੁਆਰਾ, ਪਰਮੇਸ਼ਰ ਦੇ ਪਵਿੱਤਰ ਵਚਨ ਦੇ ਦੁਆਰਾ। ਆਓ ਅਸੀਂ ਪ੍ਰਾਰਥਨਾ ਦੇ ਵਿੱਚ ਚੱਲਦੇ ਹਾਂ। ਔਰ ਮੇਰਾ ਇੱਕ ਨਿਵੇਦਨ ਆ ਤੁਹਾਡੇ ਸਾਰਿਆਂ ਦੇ ਅੱਗੇ, ਕਿਰਪਿਆ ਇਸ ਲਾਈਵ ਨੂੰ ਜਾਂ ਵੀਡੀਓ ਨੂੰ ਜ਼ਰੂਰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਅੱਗੇ ਅੱਗੇ ਸ਼ੇਅਰ ਕਰੋ, ਤਾਂ ਕਿ ਪਰਮੇਸ਼ਰ ਤੁਹਾਨੂੰ ਬਰਕਤ ਦੇ, ਕਿਉਂਕਿ ਇਸ ਤੁਸੀਂ ਸੁਸਮਾਚਾਰ ਦਾ ਕੰਮ ਕਰਨਾ, ਇਹ ਖੁਸ਼ਖਬਰੀ ਦਾ ਸੰਦੇਸ਼ ਤੁਸੀਂ ਲੋਕਾਂ ਨੂੰ ਦੇਣਾ ਕਿ ਪਰਮੇਸ਼ਰ ਉਹਨਾਂ ਨਾਲ ਬਹੁਤ ਪਿਆਰ ਕਰਦਾ, ਬਹੁਤ ਲਵ ਕਰਦਾ। ਪਰਮੇਸ਼ਰ ਉਹਨਾਂ ਨੂੰ ਹਰ ਜਲਜਾਲ ਦੇ ਵਿੱਚੋਂ ਕੱਢਣਾ ਚਾਹੁੰਦਾ, ਹਰ ਬੁਰਾਈ ਦੇ ਵਿੱਚੋਂ ਕੱਢਣਾ ਚਾਹੁੰਦਾ। ਹਾਲੇਲੂਇਆ। ਤੁਹਾਡੀ ਇੱਕ ਸ਼ੇਅਰ ਦੇ ਨਾਲ ਕਿਸੇ ਦਾ ਭਲਾ ਹੋ ਜਾਣਾ ਔਰ ਉਸੇ ਭਲੇ ਨੇ ਤੁਹਾਡਾ ਭਲਾ ਕਰਨਾ। ਹਾਲੇਲੂਇਆ। ਆਓ ਅਸੀਂ ਪ੍ਰਾਰਥਨਾ ਵੱਲ ਚੱਲਦੇ ਹਾਂ। ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਜ਼ਿੰਦਾ ਤੇ ਜਲਾਲੀ ਪਰਮੇਸ਼ਰ, ਮਹਿਮਾਮਈ ਪਰਮੇਸ਼ਰ, ਤਖਤ ਮੇ ਵਿਰਾਜਮਾਨ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਪ੍ਰਭੂ ਜੀ, ਅੱਜ ਦੇ ਵਚਨ ਦੇ ਦੁਆਰਾ ਅਸੀਂ ਸਿੱਖਿਆ ਪ੍ਰਭੂ ਪਰਮੇਸ਼ਰ, ਜਿਹੜੀਆਂ ਕਲਪਨਾਵਾਂ ਅਸੀਂ ਪ੍ਰਭੂ ਜੀ ਬਣਾਉਂਦੇ ਹਾਂ, ਅਗਰ ਉਸ ਕਲਪਨਾ ਨੂੰ ਅਸੀਂ ਬਣਾ ਲਿਆ ਤੇ ਉਹ ਪ੍ਰਭੂ ਉਹਨੂੰ ਸਿੱਧ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਜੇ ਅਸੀਂ ਪ੍ਰਭੂ ਤੇਰੇ ਵਿੱਚ ਬਣੇ ਰਹਿੰਦੇ ਹਾਂ, ਅੜੇ ਰਹਿੰਦੇ ਹਾਂ, ਖੜੇ ਰਹਿੰਦੇ ਹਾਂ ਤੇ ਸ਼ੱਕ ਨਹੀਂ ਕਰਦੇ ਪ੍ਰਭੂ, ਤੇ ਉਹ ਕਲਪਨਾਵਾਂ ਪੂਰੀਆਂ ਹੋਣਗੀਆਂ, ਉਹ ਸਿੱਧ ਹੋਣਗੀਆਂ ਮੇਰੇ ਪਰਮੇਸ਼ਵਰ। ਮੇਰੇ ਪਿਤਾ ਪਰਮੇਸ਼ਵਰ, ਜਿੰਨੇ ਲੋਕ ਇਸ ਵਚਨ ਨੂੰ ਅੱਜ ਜਾਣ ਚੁੱਕੇ ਨੇ ਕਿ ਕੇਵਲ ਕਲਪਨਾਵਾਂ ਬਣਾਉਣ ਦੇ ਨਾਲ ਹੀ, ਬਲਕਿ ਕਲਪਨਾਵਾਂ ਬਣਾ ਕੇ ਉਹਦੇ ਉੱਤੇ ਵਿਸ਼ਵਾਸ ਰੱਖਣਾ ਕਿ ਪਰਮੇਸ਼ਵਰ ਇਹਨਾਂ ਨੂੰ ਸਭਾਂ ਨੂੰ ਪੂਰਾ ਕਰ ਚੁੱਕਿਆ, ਪਰਮੇਸ਼ਵਰ ਸਾਨੂੰ ਛੁਡਾ ਚੁੱਕਿਆ, ਪਰਮੇਸ਼ਵਰ ਸਾਨੂੰ ਆਜ਼ਾਦ ਕਰ ਚੁੱਕਿਆ, ਤੇ ਪ੍ਰਭੂ ਜੀ ਅੱਜ ਇਹਨਾਂ ਦੇ ਲਈ ਇਸ ਤਰ੍ਹਾਂ ਹੀ ਹੋ ਜਾਏ। ਖੁਦਾ, ਮੈਂ ਤੇਰੀ ਦਾਸੀ ਹੋਣ ਦੇ ਨਾਤੇ ਤੇਰੇ ਭਵਨ ਦੇ ਵਿੱਚ ਬੈਠੀ ਹਾਂ ਖੁਦਾਵੰਦ ਪਿਤਾ, ਮੈਂ ਇਹਨਾਂ ਲਈ ਪ੍ਰਾਰਥਨਾ ਕਰਦੀ ਹਾਂ ਖੁਦਾਵੰਦ ਕਿ ਤੇਰਾ ਰੂਹ ਇੱਕ ਇੱਕ ਜਨ ਨੂੰ ਛੂਏ ਪ੍ਰਭੂ, ਤੇਰਾ ਪਵਿੱਤਰ ਆਤਮਾ ਇਹਨਾਂ ਦੀ ਅਗਵਾਈ ਕਰੇ ਪਿਤਾ, ਤੇਰਾ ਪਵਿੱਤਰ ਆਤਮਾ ਇਹਨਾਂ ਦੇ ਬੰਧਨਾਂ ਨੂੰ ਤੋੜੇ, ਕਿਉਂਕਿ ਪਰਮੇਸ਼ਰ ਦਾ ਵਚਨ ਕਹਿੰਦਾ ਕਿ ਅਭਿਸ਼ੇਕ ਕੇ ਕਾਰਨ ਤੇਰੇ ਸਾਰੇ ਬੰਧਨ ਤੋੜ ਦਿੱਤੇ ਜਾਣਗੇ, ਸਾਰੇ ਜੂਏ ਨਾਸ਼ ਕਰ ਦਿੱਤੇ ਜਾਣਗੇ। ਪ੍ਰਭੂ ਜੀ ਦੇ ਜੋ ਵੀ ਜੂਏ ਨੇ, ਚਾਹੇ ਫਾਈਨੈਂਸ ਨੂੰ ਲੈ ਕੇ, ਚਾਹੇ ਕਰਜ਼ੇ ਨੂੰ ਲੈ ਕੇ, ਜਾਂ ਨਸ਼ੇ ਨੂੰ ਲੈ ਕੇ ਪ੍ਰਭੂ, ਕਲੇਸ਼ ਨੂੰ ਲੈ ਕੇ, ਝਗੜਿਆਂ ਨੂੰ ਲੈ ਕੇ ਪ੍ਰਭੂ, ਸਾਰੇ ਜੂਏ ਟੁੱਟ ਜਾਣ ਖੁਦਾਵੰਦ ਯਿਸੂ ਮਸੀਹ ਤੇਰੇ ਨਾਮ ਦੇ ਵਿੱਚ ਸਾਰੇ ਜੂਏ ਟੁੱਟ ਜਾਣ। ਜੇ ਬਲੈਸਿੰਗ ਨੂੰ ਦੇਖਣ, ਇਹ ਆਸ਼ੀਸ਼ ਨੂੰ ਦੇਖਣ ਖੁਦਾਵੰਦ ਯਿਸੂ ਮਸੀਹ ਦੇ ਸਾਮਰਥੀ ਜ਼ਿੰਦਾ ਨਾਮ 'ਚ ਅਸੀਂ ਮੰਗਦੇ ਹਾਂ, ਆਮੀਨ, ਆਮੀਨ। ਤੁਸੀਂ ਬਲੈਸ ਹੋ। ਇਸ ਪ੍ਰਾਰਥਨਾ ਦੇ ਦੁਆਰਾ ਪ੍ਰਭੂ ਤੁਹਾਨੂੰ ਛੂ ਚੁੱਕਿਆ, ਤੁਹਾਡੇ ਬੰਧਨਾਂ ਨੂੰ ਤੋੜ ਚੁੱਕਿਆ। ਹਾਲੇਲੂਇਆ। ਨਿਰੰਤਰ ਵੀਡੀਓ ਦੇਖਦੇ ਰਹੋ, ਲਾਈਕ ਕਰਦੇ ਰਹੋ, ਸ਼ੇਅਰ ਕਰਦੇ ਰਹੋ। ਸਾਰੇ ਮੇਰੇ ਵੱਲੋਂ ਜੈ ਮਸੀਹ ਦੀ।